ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਜੀ ਜੋ ਤਸਵੀਰ ਮੇਰੇ ਪਿੱਛੇ ਲੱਗੀ ਹੈ ਉਸ ਵਿੱਚ ਪੜ੍ਹ ਰਹੇ ਹੋ ਸਾਕਾ ਨਨਕਾਣਾ ਸਾਹਿਬ। ਗੁਰੂ ਪਿਆਰਿਓ, ਇਸ ਸੰਸਾਰ ਦੇ ਵਿੱਚ, ਇਤਿਹਾਸ ਦੇ ਵਿੱਚ ਬਹੁਤ ਸਾਰੇ ਸਾਕੇ ਹੋਏ ਹੋਣਗੇ, ਪਰ ਜੋ ਸਾਕਾ ਨਨਕਾਣਾ ਸਾਹਿਬ ਹੋਇਆ ਉਸ ਵਰਗਾ ਸਾਕਾ ਕਦੇ ਨਹੀਂ ਹੋਇਆ। ਇਸ ਸਾਕੇ ਨੇ ਜਿੱਥੇ ਇਤਿਹਾਸ ਨੂੰ ਦੁਹਰਾਇਆ ਹੈ, ਇਸ ਸਾਕੇ ਨੇ ਜਿੱਥੇ ਸਿੱਖਾਂ ਦੀ ਦ੍ਰਿੜਤਾ, ਨਿਮਰਤਾ, ਸਹਿਜਤਾ, ਸਿੱਖੀ ਦੇ ਉੱਪਰ ਦ੍ਰਿੜ ਇਰਾਦਾ, ਗੁਰੂ ਦੇ ਨਾਲ ਪਿਆਰ, ਗੁਰੂ ਦੇ ਧਾਮਾਂ ਦੇ ਨਾਲ ਪਿਆਰ, ਇਹਨਾਂ ਸਾਰਿਆਂ ਪ੍ਰਤੀਕਾਂ ਨੂੰ ਇਹ ਇਤਿਹਾਸ ਦਰਸਾਉਂਦਾ ਹੈ ਤੇ ਦਰਸਾਉਂਦਾ ਰਹੇਗਾ। ਸਾਕਾ ਨਨਕਾਣਾ ਸਾਹਿਬ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਜਨਮ ਭੂਮੀ, ਉਹ ਗੁਰਦੁਆਰਾ ਸਾਹਿਬ ਜਿਸ ਗੁਰਦੁਆਰਾ ਸਾਹਿਬ ਦੇ ਲਈ ਪੰਥ ਦੇ ਗੁਰੂ ਨਾਨਕ ਨਾਮ ਲੇਵਾ ਸੰਗਤ ਅੱਜ ਵੀ ਅਰਦਾਸ ਕਰਦੀ ਹੈ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਖਾਲਸਾ ਜੀ ਨੂੰ ਬਖਸ਼ੋ। ਉਹ ਨਨਕਾਣਾ ਸਾਹਿਬ ਜਿਸ ਦੇ ਵਿੱਚ ਇਹ ਸਾਕਾ ਵਾਪਰਿਆ, ਇਸ ਸਾਕੇ ਦੇ ਪਿੱਛੇ ਘਟਨਾਵਾਂ ਕਿਹੜੀਆਂ ਸਨ, ਇਸ ਸਾਕੇ ਦੇ ਵਿੱਚ ਕਿਹੜੇ ਵੱਡੇ ਦੁਖਾਂਤਕ ਵਾਪਰੇ, ਇਸ ਸਾਕੇ ਦੇ ਪਿੱਛੇ ਗੁਰੂ ਦੀ ਜਿਹੜੀ ਦ੍ਰਿੜਤਾ ਹੈ, ਕੁਰਬਾਨੀ ਗੁਰੂ ਦੇ ਉੱਪਰੋਂ ਕਿਵੇਂ ਬਲਿਹਾਰ ਹੋਣਾ, ਇਸ ਇਤਿਹਾਸ ਦੇ ਵਿੱਚ ਅੱਜ ਅਸੀਂ ਸਮਝਾਂਗੇ। ਗੁਰੂ ਪਿਆਰਿਓ, ਸਾਕਾ ਸ਼ਬਦ ਆ ਜਿਹੜਾ ਇਹ ਆਪਣੇ ਆਪ ਦੇ ਵਿੱਚ ਮਾਇਨੇ ਰਖਾਉਂਦਾ ਹੈ ਤੇ ਇਹ ਇਤਿਹਾਸ ਵੀ ਮਾਇਨੇ ਰਖਾਉਂਦਾ ਹੈ। ਜਦੋਂ ਖਾਲਸਾ ਪੰਥ ਨੇ ਅਰਦਾਸ ਬਣਾਈ ਤੇ ਉਸ ਵੇਲੇ ਇਹ ਸ਼ਬਦ ਨੇ ਜਿਹੜੇ ਉਹ ਫਿਰ ਦੁਹਰਾਏ ਜਾਂਦੇ ਨੇ ਅੱਜ ਵੀ। ਜਿਨ੍ਹਾਂ ਨੇ ਪੰਥ ਲਈ ਕੁਰਬਾਨ ਆਪਣੇ ਆਪ ਨੂੰ ਕੀਤਾ, ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਗੁਰੂ ਪਿਆਰਿਓ, ਇਤਿਹਾਸ ਦੱਸਦਾ ਕਿ ਟੋਕਰਿਆਂ ਦੇ ਟੋਕਰੇ, ਸਰੀਰਾਂ ਦੇ ਸਰੀਰ ਕੱਟ ਦਿੱਤੇ ਗਏ ਸਨ, ਖੋਪੜੀਆਂ ਲਹਾ ਦਿੱਤੀਆਂ ਗਈਆਂ ਸਨ। ਟੋਕਰੀਆਂ ਦੇ ਟੋਕਰੇ ਬਰਾਮਦ ਜਿਹੜੇ ਹੋਏ ਨੇ ਫਿਰ ਜਦੋਂ ਜਾਂਚ ਹੋਈ ਉਸ ਵੇਲੇ, ਜਦੋਂ ਪੰਥ ਨੇ ਇਸ ਗੁਰੂ ਘਰ ਦੇ ਉੱਪਰ ਆਪਣਾ ਕਬਜ਼ਾ ਲਿਆ ਮਹੰਤ ਤੋਂ ਛੁਡਾ ਕੇ। ਇਤਿਹਾਸ ਬੜਾ ਵਿਲੱਖਣ ਹੈ, ਇਤਿਹਾਸ ਦੀ ਡੂੰਘਾਈ 'ਚ ਜਾਵਾਂਗੇ, ਇਤਿਹਾਸ ਨੂੰ ਸਮਝਾਂਗੇ, ਗੁਰ ਸ਼ਬਦ ਦੀ ਵਿਚਾਰ ਵੀ ਕਰਾਂਗੇ। ਗੁਰਦੁਆਰਾ ਸ਼੍ਰੀ ਨਾਡਾ ਸਾਹਿਬ ਦਸਵੇਂ ਪਾਤਸ਼ਾਹੀ ਦਾ ਗੁਰਦੁਆਰਾ ਹੈ।
ਉੱਥੋਂ ਤੋਂ ਸਾਡੀ ਬੇਨਤੀ ਸਵੀਕਾਰ ਕਰਦੇ ਹੋਏ ਸਿੰਘ ਸਾਹਿਬ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ, ਹੈੱਡ ਗ੍ਰੰਥੀ ਸਾਹਿਬ ਨਾਡਾ ਸਾਹਿਬ ਵਾਲੇ, ਅੱਜ ਸਾਨੂੰ ਗੁਰ ਇਤਿਹਾਸ ਦੇ ਨਾਲ ਤੇ ਗੁਰ ਕਥਾ ਦੇ ਨਾਲ, ਗੁਰਬਾਣੀ ਦੇ ਨਾਲ ਸਾਨੂੰ ਜੋੜਨਗੇ। ਉਹਨਾਂ ਦੇ ਨਾਲ ਗੁਰਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਗੁਰਦੁਆਰਾ ਸੁਧਾਰ ਲਹਿਰ ਅਸੀਂ ਵੇਖਦੇ ਹਾਂ ਕਿ ਅੱਜ ਬੜਾ ਸਰਲ ਲੱਗ ਰਿਹਾ ਹੈ, ਗੁਰਦੁਆਰਿਆਂ ਦਾ ਪ੍ਰਬੰਧ ਸਰਲ ਤਰੀਕੇ ਦੇ ਨਾਲ ਚੱਲ ਰਿਹਾ ਹੈ। ਓਡੀਆਂ ਵੱਡੀਆਂ ਕਠਿਨਾਈਆਂ ਨਹੀਂ, ਓਡੀਆਂ ਵੱਡੀਆਂ ਔਂਕੜਾਂ ਨਹੀਂ ਹੈਗੀਆਂ, ਕੋਈ ਦਰਪੇਸ਼ ਚੁਣੌਤੀਆਂ ਨਹੀਂ। ਹਾਂ, ਹਰ ਇੱਕ ਪ੍ਰਬੰਧ ਦੇ ਵਿੱਚ ਕੋਈ ਨਾ ਕੋਈ ਜਿਹੜੀਆਂ ਕਮੀਆਂ ਜ਼ਰੂਰ ਹੁੰਦੀਆਂ, ਉਹ ਕੁਝ ਬੰਦੇ ਅਨਸਰ ਵੀ ਮਾੜੇ ਆ ਜਾਂਦੇ ਨੇ, ਆਉਂਦੇ ਨੇ, ਚਲੇ ਜਾਂਦੇ ਨੇ। ਪਰ ਗੁਰਦੁਆਰਾ ਸੁਧਾਰ ਲਹਿਰ ਅਜਿਹੀ ਲਹਿਰ ਜਿਸ ਦੇ ਵਿੱਚ ਕੁਰਬਾਨੀਆਂ ਦਿੱਤੀਆਂ ਗਈਆਂ, ਗੁਰੂ ਧਾਮਾਂ ਨੂੰ ਆਜ਼ਾਦ ਕਰਾਇਆ ਗਿਆ ਮਹੰਤਾਂ ਤੋਂ। ਗੁਰਦੁਆਰਾ ਸੁਧਾਰ ਲਹਿਰ ਤੋਂ ਸ਼ੁਰੂ ਹੋ ਕੇ ਇਹ ਜਿਹੜਾ ਇਤਿਹਾਸ ਬਣਦਾ, ਇੱਕ ਇਤਿਹਾਸ ਵਿਸ਼ਵ ਦੇ ਵਿੱਚ ਜਾਂਦਾ ਹੈ। ਸਿੱਖਾਂ ਦੀ ਜਿਹੜੀ ਸਹਿਣਸ਼ੀਲਤਾ ਹੈ, ਸਿੱਖਾਂ ਦਾ ਜਿਹੜਾ ਜ਼ਬਰ ਦਾ ਸਬਰ ਦੇ ਨਾਲ ਸਾਹਮਣਾ ਕਰਨਾ ਹੈ। ਸੋ ਇਹ ਇਤਿਹਾਸ ਦੇ ਨਾਲ ਇਹ ਕਿਵੇਂ ਜਿਹੜੀਆਂ ਕੜੀਆਂ ਜੁੜੀਆਂ, ਇਹ ਇਤਿਹਾਸ ਕਿਸ ਤਰ੍ਹਾਂ ਬਣਿਆ ਜੀ, ਸੰਗਤ ਦੇ ਨਾਲ ਜਿਹੜੀ ਸਾਂਝ ਪਾਈ ਜਾਵੇ ਜੀ।
ਸਾਕਾ ਨਨਕਾਣਾ ਸਾਹਿਬ, ਕਿਉਂਕਿ ਸਾਕੇ ਦਾ ਅਰਥ ਹੀ ਇਹ ਹੈ ਕਿ ਉਹ ਇਤਿਹਾਸ ਰਚ ਜਾਣਾ ਜੋ ਰਹਿੰਦੀ ਦੁਨੀਆ ਤੱਕ ਕੌਮ ਜਿਸ ਨੂੰ ਯਾਦ ਰੱਖੇ, ਇਤਿਹਾਸ ਦੇ ਵਿੱਚ ਵਿਸ਼ੇਸ਼ ਥਾਂ ਜਿਹੜੀ ਉਹ ਬਣਾ ਜਾਣੀ। ਸਾਕਾ ਤੇ ਘੱਲੂਘਾਰਾ, ਕਿਉਂਕਿ ਪੰਥ ਦੇ ਵਿੱਚ ਘੱਲੂਘਾਰੇ ਵੀ ਬਹੁਤ ਹੋਏ ਨੇ ਤੇ ਸਾਕੇ ਵੀ ਬਹੁਤ ਹੋਏ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ, ਜਿਨ੍ਹਾਂ ਨੂੰ ਆਪਾਂ ਸ਼ਹੀਦਾਂ ਦੇ ਸਰਤਾਜ ਕਹਿੰਦੇ ਹਾਂ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਸ਼ਹਾਦਤਾਂ ਦੇ ਦੌਰ ਸ਼ੁਰੂ ਹੋਏ। ਸ਼ਾਂਤਮਈ ਸ਼ਹਾਦਤ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਦਿੱਤੀ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਵਿਚਾਰਧਾਰਾ ਜਿਹੜੀ ਸੀ ਉਸਨੂੰ ਕਾਇਮ ਰੱਖਣ ਵਾਸਤੇ, ਕਿਉਂਕਿ ਬਾਬੇ ਤੇ ਬਾਬਰਕਿਆਂ ਦੀ ਟੱਕਰ ਜਿਹੜੀ ਹੈ ਇਹ ਹਮੇਸ਼ਾ ਹੀ ਹੁੰਦੀ ਆਈ ਹੈ, ਇੱਕ ਪਾਸੇ ਸੱਚ ਤੇ ਇੱਕ ਪਾਸੇ ਝੂਠ, ਕਿਉਂਕਿ ਸੱਚ ਤੇ ਝੂਠ ਦੀ ਟੱਕਰ ਹਮੇਸ਼ਾ ਚੱਲਦੀ ਆਈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੱਚ ਤੇ ਪਹਿਰਾ ਦਿੱਤਾ।
ਜੀ।
ਇਸੇ ਤਰ੍ਹਾਂ ਹੀ ਜਦੋਂ ਸੱਚ ਤੇ ਪਹਿਰਾ ਦਿੱਤਾ, ਜਦੋਂ ਸੱਚ ਦੇ ਨਾਲ ਲੋਕ ਜੁੜਨ ਲੱਗੇ, ਮਨੁੱਖਤਾ ਦਾ ਭਲਾ ਹੋਣ ਲੱਗਾ, ਬਾਣੀ ਦੇ ਨਾਲ ਜਦੋਂ ਜੁੜਨ ਲੱਗੇ ਲੋਕ, ਤੇ ਸੰਗਤ ਪੰਗਤ ਵਿਚਾਰਧਾਰਾ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਬਖਸ਼ਿਸ਼ ਕੀਤੀ, ਜਦੋਂ ਮਨੁੱਖ ਜੁੜਨ ਲੱਗਾ ਪਰ ਝੂਠ ਆਇਆ, ਕੂੜ ਫਿਰਿਆ ਪ੍ਰਧਾਨ ਵੇ ਲਾਲੋ। ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ, ਕਿਉਂਕਿ ਪੰਥ ਦੇ ਵਿੱਚ, ਪੰਥ ਚੜ੍ਹਦੀ ਕਲਾ ਦੇ ਵਿੱਚ ਵਿਚਾਰਧਾਰਾ ਜਿਹੜੀ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਹਰ ਕੋਈ।